ਜਿਹੜਾ ਹੈਗਾ ਹੋਰ ਕੀ ਅਹ, ਤੁਹਾਡਾ ਕੋਈ ਕੰਮਕਾਰ ਹੈਗਾ ਇਸ ਤੋਂ ਇਲਾਵਾ?
ਹੋਰ ਕੰਮ ਕਾਰ ਕੋਈ ਨਹੀਂ ਜੀ, ਮੱਝਾਂ ਦੀ ਸੀ ਜੀ ਸਾਰੀ ਪੜ੍ਹਾਈ, ਜਵਾਕਾਂ ਦੀ ਰੋਟੀ ਸਾਰੀ ਮੱਝਾਂ ਤੇ ਚੱਲਦੀ ਹੈ ਜੀ।
ਹੂੰ ਕੋਈ
ਜ਼ਮੀਨ।
ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ?
ਸਰਕਾਰ ਤੋਂ ਮੰਗ ਇਹ ਕਰਦੇ ਜੀ, ਸਾਨੂੰ ਜੋ ਵੀ ਬਣਦਾ ਮੁਆਵਜ਼ਾ ਦਿੱਤਾ ਜਾਵੇ। ਮੱਝ ਮਰ ਗਈ ਇੱਕ, ਤਿੰਨ ਜ਼ਖਮੀ ਹੋ ਗਈਆਂ ਜੀ।
ਅੱਛਾ, ਇਹ ਇੱਕ ਮੱਝ?
ਮੌਕੇ ਤੇ ਡੈਥ ਹੋ ਗਈ ਜੀ।
ਅੱਛਾ ਜੀ।
ਉੱਤੇ ਡਿੱਗਣ ਕਾਰਨ ਮਲਬਾ ਸਾਰਾ ਤੇ ਤਿੰਨ ਜ਼ਖਮੀ ਹੋ ਗਈਆਂ ਜੀ।
ਹਾਂ। ਵ- ਵਜ੍ਹਾ ਕੀ ਬਣੀ ਹੈ? ਹਵੇਲੀ 'ਚ ਪਾਣੀ ਚਲਾ ਗਿਆ ਜਾਂ?
ਵਜ੍ਹਾ ਵਜ੍ਹਾ ਬਾਰਿਸ਼ ਆ ਗਈ ਵਾਹਵਾ ਇੱਕ ਯਕਦਮ ਨਹੀਂ ਆ, ਪਾਣੀ ਸਾਰਾ ਖਾਲੀ ਦਾ ਰੁਕ ਗਿਆ ਜੀ।
ਹਾਂ।
ਪਾਣੀ ਸਾਰਾ ਖਾਲੀ ਦੇ ਵਿੱਚ ਗਿਆ, ਉਹਦੇ ਕਰਕੇ ਸਾਰਾ ਉੱਤੋਂ ਬਾਰਿਸ਼ ਵੀ ਪੈਂਦੀ ਰਹੀ ਤੇ ਡਿੱਗ ਪਿਆ ਜੀ।
ਹੂੰ ਹੂੰ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਜੀ ਇੱਕ ਮੱਝ ਦਾ ਡੇਢ ਲੱਖ ਰੁਪਏ ਦਾ ਨੁਕਸਾਨ ਹੋ ਗਿਆ, ਸੱਜਰ ਸੂਈ ਸੀ ਜੀ।
ਹੂੰ
ਤੇ ਬਾਕੀ ਅਜੇ ਡਾਕਟਰ ਆਏ ਨੇ, ਉਹ ਇੱਕ ਦੀ ਰੀੜ੍ਹ ਦੀ ਹੱਡੀ ਕਰੈਕ ਹੋ ਗਈ ਜੀ, ਇੱਕ ਵੈਸੇ ਉੱਠਦੀ ਨਹੀਂ ਪਈ, ਤਾਂ ਵੀ ਹੈ ਨਹੀਂ ਬੰਨਣ ਹੋਰ ਕਿਤੇ ਬਾਹਰ, ਉਹ ਸੱਟਾਂ ਵਾਲੀ ਵੀ ਬਾਹਰ ਹੀ ਖੜੀਆਂ ਨੇ ਜੀ ਸਾਰੀਆਂ।
ਹੂੰ ਹੂੰ ਹੂੰ। ਤੇ ਇਹ ਅਹ, ਜਿਹੜਾ ਹੈਗਾ ਜਿਹੜਾ ਹੈਗਾ ਹੋਰ ਕੀ ਅਹ, ਤੁਹਾਡਾ ਕੋਈ ਕੰਮਕਾਰ ਹੈਗਾ ਇਸ ਤੋਂ ਇਲਾਵਾ?
ਹੋਰ ਕੰਮ ਕਾਰ ਕੋਈ ਨਹੀਂ ਜੀ, ਮੱਝਾਂ ਦੀ ਸੀ ਜੀ ਸਾਰੀ ਪੜ੍ਹਾਈ, ਜਵਾਕਾਂ ਦੀ ਰੋਟੀ ਸਾਰੀ ਮੱਝਾਂ ਤੇ ਚੱਲਦੀ ਹੈ ਜੀ।
ਹੂੰ ਕੋਈ
ਜ਼ਮੀਨ ਹੈ ਜੀ ਮੱਝਾਂ ਵਾਸਤੇ ਠੇਕੇ ਤੇ ਲੈ ਗਈ।
ਹੂੰ
ਇਹ ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ?
ਸਰਕਾਰ ਤੋਂ ਮੰਗ ਇਹ ਕਰਦੇ ਜੀ, ਸਾਨੂੰ ਜੋ ਵੀ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜੇ ਡੰਗਰ ਸੱਟਾਂ ਲੱਗੀਆਂ ਨੇ ਉਹਨਾਂ ਦਾ ਇਲਾਜ ਕੀਤਾ ਜਾਵੇ।
ਹੂੰ ਹੂੰ
ਉਹਦੇ ਨਾਲ ਨੁਕਸਾਨ ਹੋ ਗਿਆ ਉਹਦਾ, ਮਤਲਬ ਸਾਰੇ ਮੀਂਹ 'ਚ ਪਾਣੀ ਪੈ ਗਿਆ ਤੇ ਉੱਪਰੋਂ ਬਾਰਿਸ਼ ਪੈਂਦੀ ਰਹੀ, ਉਧਰੋਂ ਗਿਆ।
ਹੂੰ ਹੂੰ। ਅੱਛਾ, ਇਹ ਨਾਲੀ ਦੇ ਵਿੱਚ ਬਰਸਾਤ ਜ਼ਿਆਦਾ ਹੋਣ ਕਰਕੇ ਪਾਣੀ ਚਲਾ ਗਿਆ?
ਹਾਂ, ਪਾਣੀ ਚਲਾ ਗਿਆ, ਪਾਣੀ ਸਾਰਾ ਪੈ ਗਿਆ ਜਿਹੜੀ ਨਾਲ ਦਾ।
ਨਾਲੀਆਂ ਦਾ ਨਿਕਾਸ ਨਹੀਂ ਹੈਗਾ, ਪਾਣੀ ਖੜਾ ਰਹਿੰਦਾ, ਸਫਾਈ ਸਫੂਈ ਨਹੀਂ ਤੇ ਸਾਰਾ ਪਾਣੀ ਉਹਦੇ ਵੜ ਗਿਆ।
ਹੂੰ ਕਿੰਨਾ ਕੁ ਨੁਕਸਾਨ ਹੋਇਆ ਜੀ?
ਹਾਂ।
ਮੱਝ ਤਾਂ ਡੇਢ ਲੱਖ ਦਾ ਜੀ, ਤੇ ਜਿਹੜਾ ਆਹ ਤਾਂ ਹੋ ਗਿਆ
ਹਮ।
ਟੋਟਲ ਹੋ ਗਿਆ ਤਿੰਨ ਸਾਢੇ ਤਿੰਨ ਲੱਖ
ਨੁਕਸਾਨ।
ਹੂੰ ਕਿੰਨੇ
ਦਾ ਨੁਕਸਾਨ।
ਚਾਰ ਡੰਗਰ ਚਾਰ ਡੰਗਰ ਥੱਲੇ ਸੱਟਾਂ ਲੱਗ ਗਈਆਂ ਜੀ, ਜ਼ਖਮੀ ਹੋ ਗਏ।
ਡੰਗਰ ਟੋਟਲ? ਅੱਛਾ, ਬਾਕੀ ਜ਼ਖਮੀ ਹੋ ਗਏ।
ਅੱਠ ਦਸ ਡੰਗਰ ਹੈਗੇ ਨੇ।
ਹਾਂਜੀ।
ਪਿੰਡ ਵਾਲੇ ਸਾਡੀ ਸਹਾਇਤਾ ਕੀਤੀ ਹੈ। ਹਾਂ।
ਸੱਤ ਅੱਠ ਹੈਗੇ ਜੀ ਜਵਾਕ, ਬਾਕੀ ਛੋਟੇ ਜੀ ਸਾਰਾ।
ਹੂੰ।